B K N Chhibber, general B K N Chhibber Punjab ਦਾ ਗਵਰਨਰ ਵੀ ਰਿਹਾ। ਇਸ ਨੇ ਗੁਰਦਾਸਪੁਰ ਦੇ ਵਿੱਚ ਇੱਕ ਥਾਂ ਦੇ ਉੱਤੇ ਕੁਝ ਲੋਕਾਂ ਦੇ ਇਕੱਠ ਦੇ ਵਿੱਚ ਕਿਹਾ ਸੀ, ਕੁਝ ਲੋਕਾਂ ਦੇ, ਉਹਨੂੰ ਭੁਲੇਖਾ ਸੀ ਕਿ ਕੋਈ ਪੱਤਰਕਾਰ ਨਹੀਂ ਹੈ। ਕੁਝ ਦਾਨੇ ਸੱਜਣ ਵੀ ਉਸ ਕੁਝ ਲੋਕਾਂ ਦੇ ਵਿੱਚ ਮੌਜੂਦ ਸਨ, ਜਿਨ੍ਹਾਂ ਨੇ ਬਾਅਦ ਦੇ ਵਿੱਚ ਆ ਕੇ ਗੱਲ ਕੀਤੀ। ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਹੋਰਾਂ ਨਾਲ ਗੱਲ ਕੀਤੀ। ਬੀ ਕੇ ਐਨ ਛਿੱਬਰ ਨੇ ਕਿਹਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਐਦਾਂ ਦਾ ਇੰਤਜ਼ਾਮ ਕਰਤਾ ਕਿ ਪੰਜਾਬਣਾਂ ਨੇ ਜਿਹੜੀਆਂ ਜੱਟੀਆਂ ਨੇ ਇੱਥੋਂ ਦੀਆਂ, ਭਈਏ ਜੰਮਣਗੀਆਂ। ਤੇ ਇਹ ਬੰਦ ਕਮਰੇ ਨਾਲ ਜਾਂ ਆਪਣੇ ਜਿਹੇ ਲੋਕਾਂ ਦੇ ਵਿੱਚ ਜਦੋਂ ਗੱਲਾਂ ਕਰਦੇ ਨੇ ਸਿੱਖਾਂ ਬਾਰੇ, ਤਾਂ ਇਹ ਇਸ ਤਰੀਕੇ ਨਾਲ ਕਰਦੇ ਨੇ। ਤੇ ਅਜੀਤ ਡੋਵਾਲ, ਜਿਹੜਾ ਸ਼ੌਰੀਆ ਡੋਵਾਲ ਦਾ ਪਿਓ ਹੈ, ਇੰਡੀਆ ਫਾਊਂਡੇਸ਼ਨ ਦਾ ਜਿਹੜਾ ਚੇਅਰਮੈਨ ਕਰਫਿਊ ਨਾਲ ਗੱਲਬਾਤ ਕਰ ਰਿਹਾ, ਉਹਦਾ ਪਿਓ ਹੈ ਜਿਹੜਾ ਅਜੀਤ ਡੋਵਾਲ, ਉਹ ਦਿੱਲੀ ਦੇ ਵਿੱਚ ਪਾਰਲੀਮੈਂਟ ਸਟਰੀਟ ਦੇ ਗਲਿਆਰਿਆਂ ਦੇ ਵਿੱਚ ਆਪਣੇ ਕੁਝ ਅਫਸਰਾਂ ਦੇ ਨਾਲ ਦੋ ਹਜ਼ਾਰ ਦਸ ਅਤੇ ਗਿਆਰਾਂ ਦੇ ਦੌਰਾਨ, ਉਹ ਜਦੋਂ ਬਿੱਗ ਬੌਸ ਚੱਲ ਰਿਹਾ ਹੁੰਦਾ ਇੰਡੀਆ ਦੇ ਵਿੱਚ, ਉਹਦੇ 'ਚ ਇੱਕ ਕੁੜੀ ਆਉਂਦੀ ਆ ਸਨੀ ਲਿਓਨ, ਤਾਂ ਉਸ ਦੇ ਬਾਰੇ ਠਹਾਕਾ ਲਾ ਕੇ ਗੱਲ ਕਰਦਾ, ਉਹ ਇਹ ਬਿਆਨ ਕਰਦਾ ਕਿ ਆਉਂਦੇ ਸਮੇਂ ਦੇ ਵਿੱਚ ਅਸੀਂ ਹਰ ਸਿੱਖ ਦੇ ਘਰ ਦੇ ਵਿੱਚ ਇੱਕ ਸਨੀ ਲਿਓਨ ਦੇਖਾਂਗੇ, ਅਸੀਂ ਅਜਿਹੇ ਹਾਲਾਤ ਪੈਦਾ ਕਰ ਦਿਆਂਗੇ। ਇਹ ਵਿਚਾਰ ਨੇ ਉਹਨਾਂ ਦੇ। ਬੰਦ ਕਮਰੇ ਦੇ ਵਿੱਚ ਐਦਾਂ ਸੋਚਦੇ ਨੇ ਸਾਡੇ ਬਾਰੇ ਉਹ, ਤੁਹਾਡੇ ਬਾਰੇ। ਜਿਹੜੇ ਖੁਫੀਆ ਮਹਿਕਮੇ ਦੇ ਲੋਕ ਦੇਖ ਰਹੇ ਨੇ, ਇਹ ਗੱਲਾਂ ਸੱਚ ਨੇ ਭਾਈ, ਮੈਂ ਉਹਨਾਂ ਨੂੰ ਵੀ ਦੱਸ ਦਿਆਂ। ਸੋ ਤੁਸੀਂ, ਜੇ ਤੁਹਾਡੀ ਜ਼ਮੀਰ ਕਿਤੇ ਹੈਗੀ ਆ ਥੋੜੀ ਬਹੁਤੀ, ਤਾਂ ਤੁਹਾਨੂੰ ਸੋਚਣਾ ਚਾਹੀਦਾ ਇਹਨਾਂ ਗੱਲਾਂ ਬਾਰੇ।